ਪੋਰ ਸਮੇਂ ਆਪਨੇ ਚੁਈਏ ਸੇ ਰਿਟਾਇਰ ਹੋਇਆ ਅੱਜ ਕਰੀਬ 2 ਵਜੇ ਸਾਡੇ ਘਰ ਰੀਤਾ ਨਾਲ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ ਉਹ ਜਦੋਂ ਆ ਕੇ ਬੈਠੀ ਰਹੀ ਤੇ ਉਹਨੇ ਜਿਹੜੇ ਦੋ ਮੁੰਡੇ ਜਿਹੜਾ ਮੂੰਹ ਬਣੇ ਰਹੇ ਉਹ ਸਾਡੇ ਘਰ ਆ ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਨੇ ਧਵਾਨ ਲਾਪੇ ਘਰ ਦੀ ਮੇਰੀ ਦੇ ਉਹ ਜਾਲਵਾਰੀਆਂ ਕੰਨਾਲੀਆਂ ਵਾਲੀਆਂ ਲਵਾਰੀਆਂ ਜਿਹੜੀ ਰੀਟਾ ਸੀ ਉਹਦੀ ਸਟਾਫਸ ਇੱਕ ਆਰਟੀਫੀਸ਼ਲ ਟੂਰੀ ਪਾਈ ਉਹ ਲੋੜੀਆਂ ਮੈਂ ਉਹਨਾਂ ਦੇ ਫਿਰ ਉਹਨਾਂ ਦੇ ਹੱਥੋਂ ਪਾਈ ਹੋ ਗਿਆ ਹੱਥੋਂ ਪਾਈ ਹੋਣ ਤੇ ਮੈਂ ਉਹਨਾਂ ਦਾ ਪਿਸਟਲ ਜਿਹੜਾ ਸੀ ਉਹ ਮਡੇ ਇੱਕ ਹੋਰ ਪਿਸਟਲ ਸੀ ਇੱਕ ਕੋਲ ਖੁਗਰੀ ਵੇਖ ਕੇ ਰਹੀ ਮੈਂ ਉਹ ਹੋ ਗਿਆ ਉਹਨਾਂ ਨੂੰ ਤਾਂ ਕੰਮ ਮਾਰਿਆ ਦੂਸਰੇ ਨੇ ਮੇਰੇ ਕੁੱਕਰੀ ਮਾਰ ਲਗਾ ਉਹ ਫੇ ਮੈਨੂੰ ਜਿਹੜਾ ਪਿਸਟਲ ਸੀ ਉਹਨੂੰ ਵਾਸਤੇ ਨਾਲ ਪਾ ਗਿਆ ਮੇਰੇ ਫਿਰ ਉਹਨਾਂ ਕੜਾ ਪਾਇਆ ਸੋਨੇ ਦਾ ਉਹ ਡੁਆ ਲਿਆ ਮੇਰੇ ਖਬੇ ਹੱਥ ਪਈ ਨਹੀਂ ਸੀ ਸੋਨੇ ਦੀ ਰਿੰਗ ਪਈ ਸੀ ਚਾਹ ਪਈ ਸੀ ਉਹ ਤੇ ਬਰਨਾਰ ਜੀ ਐਸ ਉਕਰਿਆ ਸੀ ਉਹ ਵੀ ਡੁਆ ਲਿਆ ਫਿਰ ਜਦੋਂ ਕਿ ਮੈਂ ਫਿਰ ਉਹਨਾਂ ਹੱਥੀ ਪੈਨ ਨੂੰ ਫਿਰਦਾ ਸੀ ਪਰ ਉਹ ਉਹਨਾਂ ਮੇਰੇ ਬਾਵਾ ਬੰਦੀਆਂ ਮੂੰਹ ਬੰਦ ਤਾਂ ਤੇ ਨਾਲ ਫਿਰ ਮੈਨੂੰ ਕਹੇ ਵੀ ਜੋ ਪੈਸੇ ਹੋਏ ਉਹ ਦੇ ਦੋ ਮੈਂ ਵੀ ਸਾਡੇ ਕੋਲ ਪੈਸੇ ਨਹੀਂ ਤੁਸੀਂ ਜੋ ਕਰਨਾ ਕਾਰੀ ਲੋਵਾ ਜ ਮੈਂ ਤੈਨੂੰ ਮਾਰਨਾ ਮਾਰ ਚੋ ਸਨ ਉਹ ਇਨੀ ਗੱਲ ਕਹੇ ਫਿਰ ਉਹ ਕਾਰ ਦੀ ਮੇਰੀ ਦਾ ਵੀ ਮੂੰਹ ਬੰਦ ਕੇ ਮੇਰੀਆਂ ਬਾਹਾਂ ਤੇ ਮੂੰਹ ਬੰਦ ਕੇ ਮੂੰਹ ਬੰਦ ਕੇ ਤੇ ਉਹ ਮਤਲਬ ਧੱਕੇ ਮਾਰ ਕੇ ਤੇ ਚੱਲਦੇ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਆ ਹਾਂਜੀ ਪੁਲਿਸ ਨੂੰ ਆ ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ ਗੋੜਾ ਮੈਨੂੰ 15 ਮਿੰਟ ਖਰਾਬ ਕੀਤਾ ਜਿਨਾਂ ਕੋ ਪੁਸਤਫਰਜੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰਦੇ ਨਾਕੇ ਲੱਗਦੇ ਉਹਨਾਂ ਬਜਾਏ ਨਾਕੇ ਆਂਦੇ 15 ਮਿੰਟ ਤੇਰਾ ਜਿੜਾ ਤੇਰਾ ਪੈਂਦਾ ਕਿਹੜਾ ਥਾਣਾ ਪੈਂਦਾ ਜਦੋਂ ਕਿ ਕੰਟਰੋਲਰ ਨੇ ਪਤਾ ਕਿ ਸ਼ਹਿਰ ਚ ਰਹਿੰਦੇ ਉਹਨੂੰ ਸਿਟੀ ਠਾਣਾ ਪੈਂਦਾ ਤੇ ਜਿਲ੍ਹਾ ਦਾਫਰ ਪੈਂਦਾ ਪੀਸੀਆਰ ਵਾਲਾ ਇੱਕ ਏਐਸਆਈਆ ਫਿਰ ਪੀਸੀਆਰ ਵਾਲਾ ਦੂਜਾ ਆਇਆ ਉਹ ਵੀ ਪੁੱਛੋਸ਼ ਕਰਕੇ ਕਰਕੇ ਜਿਹੜੇ 49 ਮੁੰਸੀ ਛੋਟਾ ਆਇਆ ਸੀ ਉਹਨੇ ਦਰਖਾਸਤ ਦਿੱਤੀ ਹੈ ਦਰਖਾਸਤ ਲੈ ਕੇ ਤੇ ਮੇਰੇ ਦਰਖਾਸਤ ਕਰਾ ਕੇ ਲੱਗ ਇਹ ਆਇਆ ਦੁਪਹਿਰੀਆਂ ਆਏ ਨੇ ਤੇ ਅਸੀਂ ਕੁੰਡੀ ਖੋਲੀ ਦੇਣੀ ਕੋਈ ਪੁਰਾਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲੀ ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਧਿਆਨ ਦੇ ਪਹਿਲੇ ਮੇਰਾ ਮੂੰਹ ਬਨਣ ਲੱਗ ਪਿਆ ਫਿਰ ਮੇਰੀਆਂ ਬਾਵਾ ਬਨਣ ਲੱਗ ਪਏ ਫਿਰ ਮੈਂ ਕਿਹਾ ਵੀ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ ਮੈਂ ਕਿਹਾ ਉਹ ਰੀਤਾ 100 ਨੰਬਰ ਤੇ ਫੋਨ ਕਰਾਂ ਉਹ ਉਹ ਮੈਂ ਫਿਰ ਉਹਨੇ ਮੈਂ ਨਹੀਂ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਈਲ ਖੋਲਿਆ ਮੇਰਾ ਵੀ ਮੋਬਾਈਲ ਖੋਲਿਆ ਉਹ ਕੁੜੀ ਦੇ ਵੀ ਕਾਂਟੇ ਖੋਲ ਲਏ ਤੇ ਝੂੜੀਆਂ ਵੀ ਲਾ ਲਈਆਂ ਉਹਦੀਆਂ ਫਿਰ ਇਹਨਾਂ ਵਾ ਇਹਨਾਂ ਨੇ ਨਾ ਪਿਸਤੌਲ ਖੋਲਿਆ ਆ ਨਾ ਕੋਲ ਤੇ ਉਹਨਾਂ ਵਾਲ ਕੰਮ ਤੇ ਉਹ ਤੁਹਾਡੇ ਕੋਲ ਮਿਸ਼ਕੀ ਨਹੀਂ ਆ ਤੇ ਉਹ ਪਿਸਤੌਲ ਕੋਲ ਫਿਰ ਇਹਨਾਂ ਵਾਲੇ ਪਾਸੇ ਹੋ ਗਈ ਤੇ ਇਹਨਾਂ ਦੇ ਹੱਥੀ ਵੀ ਪੈਣ ਲਾ ਪਿਓ ਤੇ ਫਿਰ ਇਹਨਾਂ ਨੇ ਮੇਰੇ ਕੋਲੋਂ ਝੂੜੀਆਂ ਵੀ ਲਵਾ ਲਈਆਂ ਉਹਨਾਂ ਨੇ ਇਹ ਕਾਂਟੇ ਵੀ ਲੋਹਾਲੇ ਉਹਨਾਂ ਨੇ ਮੇਰੇ ਕੋਲ ਤੇ ਮੋਬਾਈਲ ਵੀ ਮੇਰਾ ਮੇਰੇ ਕੋਲ ਲਾ ਗਏ ਆ ਕਹਿੰਦੇ ਅੱਜ ਆਈ ਫੇਰ ਵਾਹ ਕਿਹਾ ਤੁਸੀਂ ਮੁੰਤੇ ਲੱਗਾ ਹੀ ਵੀ ਜਿੱਦਾਂ ਪਹਿਲ ਵੀ ਤੁਸੀਂ ਅਤਵਾਦੀ ਨਹੀਂ ਹੈਗੇ ਕਹਿੰਦੇ ਅਸੀਂ ਉਹੀ ਅਤਵਾਦੀ ਆ ਜਿਹੜੇ ਪਹਿਲੇ ਆਏ ਸੀ ਉਹੀਆਂ ਹੀ ਤੇ ਜੇ ਮਗਰੋਂ ਮੂੰਹ ਖੋਲਿਆ ਕਿਹਲਾ ਖੋਲਿਆ ਤਾਂ ਅਸੀਂ ਫੇਰ ਆ ਜਣਾਈਆ ਕਿੰਨੇ ਬੰਦੇ ਸੀ ਦੋ ਬੰਦੇ ਸੀ ਪੱਤੇ ਆਏ ਹਾਂ ਇੱਕ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ ਹਾਂ ਔਰ ਉਰਚੇ ਤੇ ਆ ਗਏ ਕੈਮਰੇ ਤੇ ਆ ਗਏ 感觉。啊嗯嗯